ਹੁਣ ਭਗਵੰਤ ਦੀ ਪੂਰੀ ਟਿੱਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫਿਰ ਫੜ ਕੇ ਅੰਦਰ ਦੇਣਾ, ਤੇ ਜੇ ਦੇਣਗੇ ਮੈਂ ਖਹਿਰਾ ਉਹਦੇ ਨਾਲ ਜਾ ਕੇ ਉਹਦਾ ਖੜੂੰਗਾ ਤੇ ਡਟ ਕੇ ਉਹਦੀ ਸਪੋਰਟ ਕਰੂੰ, ਮੈਂ ਕਰੂੰਗਾ। ਕਲੈਸ਼ ਬੀਜੇਪੀ ਮੈਨੂੰ ਫੜ ਕੇ ਅੰਦਰ ਦੇ ਰਹੀ ਆ। ਉਹ ਬੀਜੇਪੀ ਦਾ ਪ੍ਰਧਾਨ ਆ ਸੁਨੀਲ ਜਾਖੜ, ਉਹ ਕਹਿੰਦਾ ਖਹਿਰੇ ਨਾਲ ਬੜਾ ਧੱਕਾ ਹੋਇਆ ਯਾਰ, ਉਹ ਕਰ ਸਕਦਾ ਕੋਈ? ਆ ਜਿਹੜੀਆਂ ਛੋਟੀਆਂ ਜੀਆਂ ਕਿ ਮੈਂ ਤੂੰ ਮੈਨੂੰ ਪਰਚਾ ਕੀਤਾ ਮੈਂ ਤੇਰੇ ਇੱਕੀ ਦੇ ਇਕੱਤੀ ਬੋਲੂੰਗਾ, ਇਹ ਮੇਰਾ ਏਜੰਡਾ ਹੀ ਨਹੀਂਗਾ, ਹੁਣ ਹੈ ਨਹੀਂਗਾ ਏਜੰਡਾ। ਬੀਬੀ ਜਗੀਰ ਕੌਰ ਜੀ, ਮੈਂ ਤੇਰਾ ਵੀ ਭਲਾ ਚਾਹੁੰਦਾ ਵਾਂ, ਤੈਨੂੰ ਵੀ ਦੇਖਣਾ ਚਾਹੁੰਦਾ ਕਿ ਤਰੱਕੀ ਕਰ। ਬੀਬੀ ਜਗੀਰ ਕੌਰ ਜੀ, ਤੇਰਾ ਸਪੋਰਟਰ ਮੈਂ ਬੈਠਾ ਵਾਂ ਇੱਥੇ, ਮੈਂ ਬੈਠਾ ਵਾਂ। ਇਨਸਾਫ ਪਸੰਦ ਜਿਹੜੇ ਝਾੜੂ ਦੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਆਣ ਕੇ ਲਿਖ ਕੇ ਲਿਖਿਆ ਕਿ ਅਸੀਂ ਹੈਗੇ ਝਾੜੂ ਦੇ ਬੰਦੇ ਆ, ਪਰ ਜੋ ਖਹਿਰੇ ਨਾਲ ਹੋਇਆ ਇਹ ਅਨਿਆਏ ਹੋਇਆ। ਮੇਰੀ ਗੈਰ ਹਾਜ਼ਰੀ ਵਿੱਚ ਚੰਗੇ ਚੰਗੇ ਬੰਦਿਆਂ ਨੇ ਮੇਰੀ ਮਦਦ ਕੀਤੀ। ਦੱਸਣਾ ਚਾਹੁੰਦਾ, ਭਗਵੰਤ ਸੁਣਦਾ ਹੋਣਾ ਲਾਈਵ ਮੇਰਾ, ਦੇਖਦਾ ਹੁੰਦਾ ਚੋਰਾਂ ਦੇ ਵਾਂਗੂ, ਯਾਰ ਸ਼ਬਦ ਨਹੀਂ ਮਾੜਾ ਬੋਲਣਾ ਯਾਰ, ਇੱਥੇ ਬਣਦੀ ਤਾੜੀ। ਭਗਵੰਤ ਮਾਨ ਦੇ ਚੁਟਕਲਿਆਂ ਤੇ ਜਿਹੜੇ ਮਾਰਦੇ ਨੇ ਉਹ ਉਹ ਪੰਜਾਬ ਦੇ ਬੰਦੇ ਨਹੀਂਗੇ। ਉਹ ਹਲਕੀਆਂ ਜਿਹੀਆਂ ਗੱਲਾਂ ਤੇ ਐਵੇਂ ਟੋਟਕਿਆਂ ਤੇ ਮਸਕਰੀਆਂ ਤੇ ਤਾੜੀਆਂ ਮਾਰਦੇ ਨੇ। ਇਹ ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ ਆ ਇੱਥੇ, ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ। ਸਾਰੇ ਪਹਿਲਾਂ ਫਤਿਹ ਪ੍ਰਵਾਨ ਕਰੋ, ਉਸ ਵਾਹਿਗੁਰੂ ਦੀ ਦਿੱਤੀ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਮੈਨੂੰ ਸਮਝ ਨਹੀਂ ਆਉਂਦਾ ਕਿ ਮੈਂ ਗੱਲ ਸ਼ੁਰੂ ਕਿੱਥੋਂ ਕਰਾਂ, ਦਾਸਤਾਨ ਹੀ ਏਡੀ ਲੰਬੀ ਹੋ ਗਈ ਆ। ਜਿਹੜਾ ਜਿੱਦਾਂ ਮਹਿਤਾਬ ਨੇ ਕਿਹਾ ਕਿ ਪੱਚੀ, ਛੱਬੀ, ਸਤਾਈ ਸਾਲ ਦਾ ਮੇਰਾ ਆਪਣਾ ਰਾਜਨੀਤਿਕ ਸਫ਼ਰ ਆ, ਉਸ ਤੋਂ ਪਿੱਛੇ ਮੇਲਾ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਜੀ ਦਾ ਲਗਭਗ ਪੱਚੀ ਸਤਾਈ ਸਾਲ ਦਾ ਰਾਜਨੀਤਿਕ ਸਫ਼ਰ, ਅੱਧੀ ਸਦੀ ਆ ਭੁਲੱਥ ਨਾਲ ਜਿਹੜਾ ਪਿਆਰ, ਪੰਜਾਬ ਦੇ ਨਾਲ ਪਿਆਰ, ਅੱਧੀ ਸਦੀ। ਤੇ ਅੱਧੀ ਸਦੀ ਦੇ ਵਿੱਚ ਸਾਡੇ ਪਰਿਵਾਰ ਦੇ ਉੱਤੇ ਪਰਚੇ, ਮੁਕੱਦਮੇ, ਜੇਲਾਂ, ਐਨਐਸਏ, ਐਨਡੀਪੀਐਸ, ਕੋਈ ਹੱਦ ਹੁੰਦੀ ਆ ਯਾਰ। ਮੇਰੇ ਪਿਤਾ ਜੀ ਨੂੰ ਪਹਿਲਾਂ ਸਭ ਤੋਂ ਐਮਰਜੈਂਸੀ ਜਦੋਂ ਲੱਗੀ ਉੱਨੀ ਸੌ ਪਚੱਤਰ ਦੇ ਵਿੱਚ, ਉਹਨਾਂ ਨੂੰ ਉੱਨੀ ਮਹੀਨੇ ਗ੍ਰਿਫਤਾਰ ਕਰਕੇ ਕੈਦ ਰੱਖਿਆ ਗਿਆ ਫਿਰੋਜ਼ਪੁਰ ਦੀ ਜੇਲ੍ਹ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ। ਐਮਰਜੈਂਸੀ ਖਤਮ ਹੋਈ, ਮਿਨਿਸਟਰ ਬਣੇ, ਥੋੜੀ ਜਿਹੀ ਦੇਰ ਲਈ ਮਿਨਿਸਟਰ ਬਣੇ। ਦੁੱਖ ਆਉਂਦਾ ਹੁਣ ਉਹ ਬਜ਼ੁਰਗ ਵੀ ਹੈ ਨਹੀਂ ਦੁਨੀਆ 'ਚ, ਪ੍ਰਕਾਸ਼ ਸਿੰਘ ਬਾਦਲ ਝੂਠਾ ਜਿਹਾ ਮੁਕੱਦਮਾ ਬਣਾ ਕੇ ਉਹਨਾਂ ਤੋਂ ਪਹਿਲਾ ਮੁਕੱਦਮਾ ਅਖੇ ਸੁਖਜਿੰਦਰ ਸਿੰਘ ਨੇ ਆਪਣੇ ਪਿੰਡ ਦੇ ਅੰਦਰ ਘਰ ਦੇ ਵਿੱਚ ਜਿਹੜੀ ਪੱਠੇ ਕੁਤਰਨ ਵਾਲੀ ਮੋਟਰ ਲਾਈ ਆ, ਉਹ ਚੋਰੀ ਬਿਜਲੀ ਕਰਦਾ ਆ ਮੁਕੱਦਮਾ, ਤੇ ਮੇਰੇ ਪਿਤਾ ਜੀ ਨੂੰ ਡਿਸਮਿਸ ਕਰ ਦਿੱਤਾ ਕੈਬਨਿਟ ਚੋਂ। ਇਹ ਗੱਲ ਹੈਗੀ ਅਠੱਤਰ ਦੀ। ਉਹਨਾਂ ਨਾਲ ਮੰਤਰੀ ਖੜ ਗਏ, ਜਥੇਦਾਰ ਜਗਦੇਵ ਸਿੰਘ ਤਲਵੰਡੀ ਖੜ ਗਿਆ ਖੁੰਡਾ ਲੈ ਕੇ, ਰਣਧੀਰ ਸਿੰਘ ਚੀਮਾ, ਬੀਬੀ ਸਤਵੰਤ ਕੌਰ, ਜਸਵੰਤ ਸਿੰਘ ਜਿਨ੍ਹਾਂ ਦਾ ਬੇਟਾ ਮਨਤਾਰ ਆ ਬਰਾੜ, ਜਸਵਿੰਦਰ ਸਿੰਘ ਬਰਾੜ, ਪੰਜ ਮਿਨਿਸਟਰਸ ਨੇ ਰਿਜ਼ਾਈਨ ਕਰਤਾ। ਇਨਕੁਆਇਰੀ ਹੋਈ, ਬਾਅਦ ਵਿੱਚ ਝੂਠਾ ਪਰਚਾ ਪਾਇਆ ਗਿਆ। ਮਤਲਬ ਬਾਦਲ ਸਾਹਿਬ ਨੂੰ ਸ਼ਰਮ ਨਹੀਂ ਆਈ ਕਿ ਮੈਂ ਇੱਕ ਆਪਣੇ ਨਾਲ ਦੇ ਕੁਲੀਗ ਤੇ ਇੱਕ ਇਦਾਂ ਦਾ ਕੋਝਾ ਛੋਟਾ ਜਿਹਾ ਇਲਜ਼ਾਮ ਲਾ ਕੇ ਉਹਨੂੰ ਮਿਨਿਸਟਰਸ ਚੋਂ ਕੱਢਿਆ ਸੀ, ਉਹ ਵੀ ਸਿਆਹ ਮੇਰੇ ਵੀਰੋ। ਉਸ ਤੋਂ ਬਾਅਦ ਦੌਰ ਆ ਗਿਆ ਪੰਜਾਬ ਦੇ ਵਿੱਚ ਜਿਹੜਾ ਖਾੜਕੂ ਲਹਿਰ ਚੱਲੀ। ਤੁਹਾਨੂੰ ਸਭ ਨੂੰ ਪਤਾ ਕਿ ਸਾਡੇ ਪਰਿਵਾਰ ਨੂੰ ਸਾਡੀ ਕੌਮ ਨਾਲ ਪਿਆਰ ਆ, ਆਹ ਧਰਤੀ ਦੇ ਨਾਲ ਪਿਆਰ ਆ, ਜਿੱਥੇ ਗੁਰੂਆਂ ਦਾ ਤੇ ਛੋਟੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਹੋਇਆ ਵਾ। ਉਹਨਾਂ ਬਹਾਦਰਾਂ ਦੇ ਨਾਲ ਰਹਿਣਾ, ਸੁੱਖਾ ਸਿੰਘ, ਮਹਿਤਾਬ ਸਿੰਘ, ਜਿਹਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਕਲਮ ਕਰਕੇ ਤੇ ਦੱਸਤਾ ਸੀਗਾ ਕਿ ਦਰਬਾਰ ਸਾਹਿਬ ਦਾ ਅਸੀਂ ਉੱਥੇ ਹੁੰਦਾ ਹੋਇਆ ਤੋਹੀਨ ਨਹੀਂ ਸਹਾਰ ਸਕਦੇ। ਅਸੀਂ ਉਹਨਾਂ ਦੇ ਨਾਲ ਰਹਿਣਾ ਵਾ, ਗਾਂਹ ਵੀ ਰਹਿਣਾ ਵਾ। ਬਸ ਇਹੀ ਕਸੂਰ ਸੀ ਮੇਰੇ ਪਿਤਾ ਜੀ ਦਾ ਕਿ ਉਹ ਸਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸਾਥੀ ਸੀਗੇ। ਭਿੰਡਰਾਂ ਵਾਲੇ ਦੇ ਸਾਥੀ ਹੋਣਾ ਕੋਈ ਮਾੜੀ ਗੱਲ ਸੀ ਯਾਰ? ਉਹ ਤਾਂ ਇੱਕ ਯੋਧਾ ਜਿਹੜੇ ਸਦੀਆਂ 'ਚ ਕਦੀ ਕਦੀ ਜੰਮਦਾ ਉਹ ਸੀ, ਬਹਾਦਰ ਆਦਮੀ। ਇੱਕ ਪਾਸੇ ਉਹ ਕੱਲਾ, ਇੱਕ ਪਾਸੇ ਨਿਜ਼ਾਮ ਉਹਦਾ ਉਹਦਾ ਸਾਥ ਦਿੱਤਾ, ਫਿਰ ਪਰਚੇ। ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਹੁਣ ਸਾਡੇ ਨੌਜਵਾਨਾਂ ਤੇ ਲਾ ਕੇ ਡਿਬਰੂਗੜ੍ਹ ਦੀ ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਿਆ, ਉਹ ਮੈਂ ਆਪਣੇ ਪਿਤਾ ਦੇ ਖਿਲਾਫ ਲੱਗਦਾ ਅਨੇਕਾਂ ਵਾਰ ਦੇਖਿਆ, ਅਨੇਕਾਂ। ਇੱਕ ਵਾਰ ਤਾਂ ਉਹਨਾਂ ਨੂੰ ਲੈ ਗਏ ਤ੍ਰਿਪੁਰਾ ਅਗਰਤਲਾ ਦੀ ਜੇਲ੍ਹ 'ਚ, ਇੱਧਰ ਲੈਫਟ ਆ, ਤ੍ਰਿਪੁਰਾ ਅਗਰਤਲਾ ਦੀ ਜੇਲ੍ਹ 'ਚ ਲੈ ਗਏ। ਮੈਂ ਦੋ ਵਾਰ ਉਹਨਾਂ ਨੂੰ ਉੱਥੇ ਮਿਲਣ ਗਿਆ। ਵੈਸਟ ਬੰਗਾਲ, ਕੈਲਕਟਾ, ਉੱਥੋਂ ਜਹਾਜ਼ ਲੈ ਕੇ ਜਾਣਾ ਪੈਂਦਾ ਸੀ, ਕੋਈ ਰਾਹ ਹੀ ਹੈ ਨਹੀਂ ਸੀਗਾ, ਸੜਕ ਦਾ ਰਾਹ ਹੀ ਹੈ ਨਹੀਂ ਸੀ ਕੋਈ ਵੀ। ਉੱਥੋਂ ਨਿਕਲੇ, ਕਦੀ ਹਜ਼ਾਰੀਬਾਗ ਦੀ ਜੇਲ੍ਹ 'ਚ, ਕਦੀ ਤਿਹਾੜ ਦੀ ਜੇਲ੍ਹ 'ਚ, ਕਦੀ ਅੰਬਾਲੇ ਦੀ ਜੇਲ੍ਹ 'ਚ, ਕਦੀ ਬੁੜੈਲ ਦੀ ਜੇਲ੍ਹ 'ਚ ਤੇ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ 'ਚ। ਜਿੱਦਾਂ ਮਹਿਤਾਬ ਲੜਿਆ ਹੁਣ ਮੇਰੇ ਵਾਸਤੇ, ਮੈਂ ਤੇ ਮੇਰੇ ਬ੍ਰਦਰ ਇਨ ਲਾਅ ਅੱਜ ਜਸਟਿਸ ਰਣਜੀਤ ਸਿੰਘ ਰੰਧਾਵਾ, ਇੱਕ ਵਾਰ ਤਾੜੀ ਉਹਨਾਂ ਵਾਸਤੇ ਮਾਰਿਓ ਜ਼ਰਾ। ਜਸਟਿਸ ਰਣਜੀਤ ਸਿੰਘ ਰੰਧਾਵਾ, ਜਿਨ੍ਹਾਂ ਦਾ ਵਿਆਹ ਪਤਾ ਕਿੱਥੇ ਹੋਇਆ ਸੀਗਾ? ਪਾਪਾ ਜੀ ਗ੍ਰਿਫਤਾਰੀ ਦੇਣ ਚੱਲੇ ਸੀਗੇ, ਮੇਰਾ ਖਿਆਲ ਸ਼ਾਇਦ ਐਮਰਜੈਂਸੀ ਦਾ ਮੋਰਚਾ ਸੀ ਜਾਂ ਧਰਮ ਯੁੱਧ ਦਾ ਮੋਰਚਾ ਸੀ, ਸਮਵੇਅਰ there. ਬਾਹਰ ਵਿਆਹ ਨਹੀਂ ਸੀ ਕਰ ਸਕਦੇ, ਵਿਆਹ ਰੱਖਿਆ ਹੋਇਆ ਸੀਗਾ। ਉਹਨਾਂ ਦਾ ਵਿਆਹ ਦਰਬਾਰ ਸਾਹਿਬ ਦੇ ਮੰਜੀ ਸਾਹਿਬ ਹਾਲ ਦੇ ਅੰਦਰ ਹੋਇਆ ਸੀਗਾ ਮੇਰੀ ਭੈਣ ਦੇ ਨਾਲ, ਜਿੱਥੇ ਜਸਟਿਸ ਰਣਜੀਤ ਸਿੰਘ ਰੰਧਾਵਾ, ਜਿਨ੍ਹਾਂ ਨੇ ਆ ਬੇਅਦਬੀਆਂ ਦੀ ਰਿਪੋਰਟ ਦਿੱਤੀ ਹੈ। ਇੱਕ ਉਦੋਂ ਮੇਰੇ ਨਾਲ ਵਕੀਲ ਸੀਗੇ, ਉਦੋਂ ਜੱਜ ਬਾਅਦ ਚ ਬਣੇ ਨੇ। ਅਸੀਂ ਦਿੱਲੀ ਤੱਕ ਇਕੱਲੇ, ਪੈਸਾ ਤਾਂ ਸਾਡੇ ਕੋਲ ਕਦੀ ਹੈ ਹੀ ਨਹੀਂ ਸੀ, ਨਾ ਹੁਣ ਹੈਗਾ, ਨਾ ਅਸੀਂ ਫੀਸਾਂ ਦੇ ਸਕਦੇ ਸੀਗੇ। ਪਰ ਮੈਨੂੰ ਹੁਣ ਯਾਦ ਨਹੀਂਗਾ ਅਸੀਂ ਕਿੱਦਾਂ ਕਪਿਲ ਸਿਬਲ ਨੂੰ ਇੰਗੇਜ ਕੀਤਾ। ਅੱਜ ਉਹ ਸਭ ਤੋਂ ਟੌਪ ਦਾ ਲਾਇਰ ਆ ਤੇ ਰਾਜ ਸਭਾ ਦਾ ਮੈਂਬਰ ਆ।
ਕਪਿਲ ਸਿਬਲ ਨੇ ਸੁਪਰੀਮ ਕੋਰਟ ਤੋਂ ਇੱਕ ਸਾਡੀ ਡਿਟੈਂਸ਼ਨ ਐਨਐਸਏ ਦੀ ਤੁੜਵਾ ਕੇ ਦਿੱਤੀ ਸਾਨੂੰ। ਮੈਂ ਆਪਣੇ ਪਿਓ ਨੂੰ ਐਨਐਸਏ ਚੋਂ ਜੇਲ੍ਹ ਚੋਂ ਕਢਾਇਆ ਭਰਾਓ, ਮੈਂ ਤੇ ਜਸਟਿਸ ਰਣਜੀਤ ਸਿੰਘ ਰੰਧਾਵਾ ਨੇ। ਤਾੜੀ ਤਾਂ ਮਾਰ ਦਿਓ, ਇੱਥੇ ਬਣਦੀ ਤਾੜੀ। ਭਗਵੰਤ ਮਾਨ ਦੇ ਚੁਟਕਲਿਆਂ ਤੇ ਜਿਹੜੇ ਮਾਰਦੇ ਨੇ ਉਹ ਉਹ ਪੰਜਾਬ ਦੇ ਬੰਦੇ ਨਹੀਂਗੇ। ਉਹ ਹਲਕੀਆਂ ਜਿਹੀਆਂ ਗੱਲਾਂ ਤੇ, ਐਵੇਂ ਟੋਟਕਿਆਂ ਤੇ, ਮਸਕਰੀਆਂ ਤੇ ਤਾੜੀਆਂ ਮਾਰਦੇ ਨੇ। ਇਹ ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ ਆ ਇੱਥੇ, ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ। ਇੱਕ ਨੇ ਇੱਕ ਨੈਸ਼ਨਲ ਸਿਕਿਉਰਿਟੀ ਐਕਟ ਦੀ ਡਿਟੈਂਸ਼ਨ ਮੈਂ ਦੱਸਣਾ ਚਾਹੁੰਦਾ, ਭਗਵੰਤ ਸੁਣਦਾ ਹੋਣਾ ਲਾਈਵ ਮੇਰਾ, ਦੇਖਦਾ ਹੁੰਦਾ ਚੋਰਾਂ ਦੇ ਵਾਂਗੂ, ਯਾਰ ਸ਼ਬਦ ਨਹੀਂ ਮਾੜਾ ਬੋਲਣਾ ਯਾਰ, ਦੇਖਦਾ ਹੋਣਾ ਕਿਤੇ, ਚਲੋ ਮਿਨਿਸਟਰ ਮਿਨਿਸਟਰ ਨਾ ਦੇਖਦੇ, ਕਿਸੇ ਹੋਰ ਆਈਡੀ ਤੋਂ ਦੇਖਦਾ ਹੋਊਗਾ। ਉਹਨੂੰ ਮੈਂ ਦੱਸਣਾ ਚਾਹੁੰਦਾ ਮੈਂ ਕੌਣ ਆ, ਅਸੀਂ ਕੌਣ ਆ। ਹੰਕਾਰ ਨਾ ਸਮਝਿਓ ਕੋਈ ਵੀ, ਬਿਲਕੁਲ ਨੋ। ਦੱਸ ਰਿਹਾ ਕਿ ਅਸੀਂ ਕੀ ਕੀ, ਕਿਹੜੇ ਕਿਹੜੇ ਜ਼ੁਲਮ, ਕਿਹੜੇ ਕਿਹੜੇ ਔਖੇ ਹਾਲਾਤਾਂ ਚੋਂ ਲੰਘ ਕੇ ਗਏ ਆ। ਇੱਕ ਡਿਟੈਂਸ਼ਨ ਸਾਡੀ ਤੁੜਵਾਈ ਇੱਕ ਐਡਵੋਕੇਟ ਹੁੰਦੇ ਸੀਗੇ ਜਲੰਧਰ ਦੇ, ਸੁਰਜੀਤ ਸਿੰਘ ਸੂਦ, ਤੇ ਜੱਜ ਕੌਣ ਸੀਗਾ ਹਰਿਆਣਾ ਹਾਈ ਕੋਰਟ ਦਾ? ਜਸਟਿਸ ਤੇਵਾਟੀਆ। ਕਿੱਡਾ ਵੱਡਾ ਬੰਦਾ ਹੋਊਗਾ, ਦਿਲ ਹੋਊਗਾ ਐਨਐਸਏ, ਕਿਉਂਕਿ ਸਾਰਾ ਝੂਠੋ ਝੂਠ ਚੱਲਦਾ ਸੀਗਾ। ਇੱਕ ਏਐਸਆਈ ਸਬ ਇੰਸਪੈਕਟਰ ਤੋਂ ਰਿਪੋਰਟ ਲੈ ਲੈਂਦੇ ਸੀ ਖੁਫੀਆ, ਬਸ ਖੁਫੀਆ ਰਿਪੋਰਟ, ਤੇ ਸਰਦਾਰ ਸੁਖਜਿੰਦਰ ਸਿੰਘ ਜਿਹੜਾ ਉਹ ਭਾਰਤ ਨੂੰ ਖਤਰਾ ਬਣ ਗਿਆ, ਦੇਸ਼ ਤੋੜਨ ਚੱਲਿਆ, ਤੇ ਐਨਐਸਏ ਲਾ ਕੇ ਚੱਕ ਕੇ ਲੈ ਜਾਂਦੇ ਸੀਗੇ। ਇੱਕ ਡਿਟੈਂਸ਼ਨ ਉਹਨਾਂ ਨੇ ਤੁੜਾਈ ਸਾਡੀ। ਕਰਦੇ ਕਰਦੇ ਜੇਲਾਂ ਜੇਲਾਂ, ਫਿਰ ਮਿਨਿਸਟਰ ਬਣ ਗਏ ਪਚਾਸੀ ਦੇ ਵਿੱਚ, ਫਿਰ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੇ ਨਾਲ ਸੱਤ ਮਹੀਨੇ ਮਿਨਿਸਟਰ ਰਹੇ ਅਸੀਂ। ਜ਼ਿਆਦਾ ਤੁਹਾਨੂੰ ਐਂ ਲੱਗਦਾ ਪਤਾ ਨਹੀਂ ਕਿੰਨੀ ਦੇਰ ਰਾਜ ਕੀਤਾ, ਨਹੀਂ, ਸੱਤ ਅੱਠ ਮਹੀਨੇ ਉਹ ਰਾਜ ਵਿੱਚ ਰਹੇ ਜਦੋਂ ਆ ਬਣਾਇਆ ਗਵਰਨਮੈਂਟ ਕਾਲਜ ਭੁਲੱਥ ਵਿੱਚ। ਤੇ ਬਰਨਾਲਾ ਸਾਹਿਬ ਨੂੰ ਪਤਾ ਨਹੀਂ ਕੀ ਸੁੱਝਿਆ, ਕਿਉਂ ਕੀਤਾ, ਰੱਬ ਜਾਣਦਾ। ਹੁਣ ਉਹ ਵੀ ਹੈ ਨਹੀਂ ਵਿਚਾਰੇ। ਉਹਨਾਂ ਦਾ ਪਰਿਵਾਰ ਮੇਰਾ ਬਹੁਤ ਅਜ਼ੀਜ਼ ਹੈ। ਉਹਨਾਂ ਦੀ ਜਿਹੜੀ ਡਾਟਰ ਇਨ ਲਾਅ ਨਾ, if ਆਮ not wrong, ਉਹਦਾ ਹਰਪ੍ਰੀਤ ਕੌਰ ਨਾਮ ਆ, ਬਹੁਤ ਅੱਛੀ, ਗਗਨ ਬਰਨਾਲੇ ਦੇ ਘਰੋਂ, ਗਗਨਦੀਪ ਬਰਨਾਲੇ ਦੇ। ਪਰ ਮੈਂ ਫੈਕਟ ਦੱਸ ਰਿਹਾ, ਉਹਨਾਂ ਨੂੰ ਪੁਲਿਸ ਭੇਜਤੀ ਦਰਬਾਰ ਸਾਹਿਬ ਦੇ ਵਿੱਚ, ਉਹਨੂੰ ਆਪਰੇਸ਼ਨ ਬਲੈਕ ਥੰਡਰ ਕਿਹਾ ਗਿਆ। ਮੇਰੇ ਪਿਤਾ ਜੀ ਨੇ ਜਦੋਂ ਇਹ ਖਬਰ ਸੁਣੀ ਕਿ ਦਰਬਾਰ ਸਾਹਿਬ ਫਿਰ ਪੁਲਿਸ ਚਲੀ ਗਈ ਆ, ਉਹਨਾਂ ਨੇ ਆਪਣਾ ਅਸਤੀਫਾ ਲਿਖਿਆ ਤੇ ਕਹਿੰਦੇ ਮੈਂ ਵਿਧਾਨ ਸਭਾ ਦੀ ਲੌਬੀ ਚੋਂ ਤੇਜ਼ੀ ਨਾਲ ਗਵਰਨਰ ਹਾਊਸ ਨੂੰ ਅਸਤੀਫਾ ਦੇਣ ਚੱਲਿਆ ਸੀ, ਰਾਹ 'ਚ ਮੈਨੂੰ ਮਿਲ ਗਿਆ ਕੈਪਟਨ ਅਮਰਿੰਦਰ ਸਿੰਘ। ਉਹ ਕਹਿੰਦਾ, ਸਰਦਾਰ ਸਾਹਿਬ, ਤੁਹਾਡਾ ਕੀ ਪ੍ਰੋਗਰਾਮ ਹੈ ਇਸ ਪੁਲਿਸ ਦੇ ਖਿਲਾਫ? ਉਹ ਕਹਿੰਦਾ, ਮੈਂ ਚੱਲਿਆ ਗਵਰਨਰ ਦੇ। ਕਹਿੰਦੇ, ਜਾਇਓ ਨਾ, ਥੋੜਾ ਜਿਹਾ ਮੇਰਾ ਇੰਤਜ਼ਾਰ ਕਰ ਦਿਓ, ਮੈਂ ਵੀ ਤੁਹਾਡੇ ਨਾਲ ਚੱਲੂੰਗਾ। ਤੇ ਕੈਪਟਨ ਅਮਰਿੰਦਰ ਸਿੰਘ ਤੇ ਮੇਰੇ ਪਿਤਾ ਜੀ ਤੇ ਜਥੇਦਾਰ ਸੁੱਚਾ ਸਿੰਘ ਛੋਟੇਪੁਰ, ਜਿਹਨੂੰ ਇਹਨਾਂ ਨੇ ਜਿਹਨਾਂ ਜਿਹਦਾ ਸਿਆਸੀ ਕਤਲ ਕੀਤਾ ਕੇਜਰੀਵਾਲ ਪਾਰਟੀ ਨੇ, ਤਿੰਨ ਬੰਦਿਆਂ ਨੇ ਵਜ਼ਾਰਤ ਚੋਂ ਅਸਤੀਫਾ ਦੇ ਦਿੱਤਾ। ਛੱਡਦਾ ਯਾਰ ਵਜ਼ਾਰਤ ਕੋਈ? ਦੱਸੋ ਮੈਨੂੰ ਇੱਕ ਮਿੰਟ ਵਾਸਤੇ, ਛੱਡਦਾ? ਆ ਜਿਹੜੇ ਬੰਧੂਆ ਮਜ਼ਦੂਰ ਬਣੇ ਹੋਏ ਨੇ ਬਾਨਵੇਂ, ਇਕਾਨਵੇਂ, ਤਰਾਨਵੇਂ ਜਿਹੜੇ ਤੁਰੇ ਫਿਰਦੇ ਨੇ, ਉਹ ਇਹਨਾਂ ਦੀ ਰੋਜ਼ ਬੇਇੱਜ਼ਤੀ ਕਰਦਾ ਭਗਵੰਤ ਤੇ ਕੇਜਰੀਵਾਲ ਉੱਤੋਂ ਦਿੱਲੀੋਂ। ਇਹਨਾਂ ਦੇ ਪੱਲੇ ਕੁਛ ਨਹੀਂਗਾ, ਇਹਨਾਂ ਦੀ ਅੱਖਾਂ ਦੇ ਸਾਹਮਣੇ ਬੇਇੱਜ਼ਤੀਆਂ ਕਰਦੇ ਇਦਾਂ ਕਰਕੇ। ਛੋਟੇ ਛੋਟੇ ਕਹਿੰਦੇ ਬੱਚੇ ਬਿਠਾਏ ਹੋਏ ਦਿੱਲੀੋਂ ਲਿਆ ਕੇ, ਇੱਕ ਇੱਕ ਡਿਪਾਰਟਮੈਂਟ, ਇੱਕ ਇੱਕ ਮਿਨਿਸਟਰ ਦੇ ਉੱਤੇ ਸਿਰ ਤੇ ਬਿਠਾਏ ਹੋਣਗੇ, ਤੁਸੀਂ ਵਾਚ ਕਰਨਾ ਕਿ ਮਿਨਿਸਟਰ ਕੀ ਕਰ ਰਿਹਾ ਹੈ। ਮਿਨਿਸਟਰਾਂ ਦੇ ਪੱਲੇ ਕੱਖ ਨਹੀਂਗਾ, ਪਰ ਲਟਕੇ ਹੋਏ ਨੇ, ਲਟਕੇ ਹੋਏ ਵਜ਼ਾਰਤ ਨੂੰ ਕਿ ਕਿਸੇ ਤਰੀਕੇ ਨਾਲ ਅਸੀਂ ਵਜ਼ਾਰਤ ਚੋਂ ਨਾ ਲੱਥ ਜਾਈਏ। ਤੇ ਉਸ ਵਜ਼ਾਰਤ ਨੂੰ ਮੇਰੇ ਪਿਤਾ ਜੀ ਨੇ ਏਦਾਂ, ਮਾਫ ਕਰਨਾ, ਹੰਕਾਰ ਨਾ ਸਮਝੋ, ਆ ਜੁੱਤੀ ਦੇ ਨੋਕ ਤੇ ਰੱਖ ਕੇ ਤੇ ਵਜ਼ਾਰਤ ਛੱਡ ਦਿੱਤੀ। ਇਹ ਆ ਇਹ ਆ ਉਸ ਤੋਂ ਬਾਅਦ ਵੀ ਜੇਲਾਂ ਜੂਲਾਂ ਹੋਈਆਂ, ਚਲੋ ਛੱਡੋ, ਕੋਈ ਗੱਲ ਨਹੀਂ। ਇੱਥੋਂ ਮੇਰਾ ਰਸ਼ਪਾਲ ਸ਼ਾਇਦ ਜਾਂ ਕੁੱਕੂ ਕੁੱਕੂ ਕਹਿ ਰਿਹਾ ਸੀ ਸਾਨੂੰ ਬੜਾ ਦੁੱਖ ਹੋਇਆ ਕਿ ਖਹਿਰੇ ਨੂੰ ਫੜ ਲਿਆ। ਉਹ ਬਿਲਕੁਲ ਦੁੱਖ ਨਹੀਂ ਕਰਨਾ, ਸਮਝ ਗਏ? ਦੁੱਖ ਦੀ ਥਾਂ ਦੇ ਉੱਤੇ ਜਜ਼ਬਾ ਭਰਨਾ ਆਪਣੇ ਵਿੱਚ, ਜਜ਼ਬਾ। ਕੀ ਕਰ ਲੈਣਗੇ? ਟੈਲ ਮੀ, ਕੀ ਕਰ ਲੈਣਗੇ? ਕਿੰਨੇ ਪਰਚੇ ਕਰ ਲੈਣਗੇ? ਕਿੰਨੇ ਮੁਕੱਦਮੇ ਕਰ ਲੈਣਗੇ? ਕਿਹੜੀਆਂ ਜੇਲ੍ਹਾਂ 'ਚ ਬੰਦ ਕਰ ਦੇਣਗੇ? ਇੱਕ ਖਹਿਰੇ ਨੂੰ ਬੰਦ ਕਰਕੇ ਕੀ ਦੁਨੀਆ ਭਰ ਦੇ ਵਿੱਚ ਜਿਹੜੇ ਅੱਜ ਖਹਿਰੇ ਦੀ ਵਿਚਾਰਧਾਰਾ ਨਾਲ ਸੁਮੇਲ ਰੱਖਦੇ ਲੋਕੀ, ਉਹਨਾਂ ਦੀ ਆਵਾਜ਼ ਕੋਈ ਬੰਦ ਕਰਾ ਸਕਦਾ ਵਾ? ਸਾਡੀ ਗੈਰ ਹਾਜ਼ਰੀ ਵਿੱਚ, ਮੇਰੀ ਗੈਰ ਹਾਜ਼ਰੀ ਵਿੱਚ ਚੰਗੇ ਚੰਗੇ ਬੰਦਿਆਂ ਨੇ ਮੇਰੀ ਮਦਦ ਕੀਤੀ। ਮੈਂ ਪਹਿਲਾਂ ਥੱਲਿਓਂ ਸ਼ੁਰੂ ਕਰਦਾ ਵਾਂ। ਜਿਹੜੇ ਝਾੜੂ ਦੇ ਚੰਗੇ ਬੰਦੇ ਨਾ, ਜਿਹੜੇ ਜਜ਼ਬਾਤ ਰੱਖਦੇ ਨੇ ਦਿਲ ਵਿੱਚ, ਇਹ ਤਾਂ ਹੈ ਨਹੀਂਗਾ ਨਾ ਕਿ ਝਾੜੂ ਦੇ ਵਿੱਚ ਸਾਰੇ ਬੰਦੇ ਜਿਹੜੇ ਗਏ ਨੇ ਉਹ ਸਾਰੇ ਮਾੜੇ ਨੇ। ਇਨਸਾਫ ਪਸੰਦ ਜਿਹੜੇ ਝਾੜੂ ਦੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਆਣ ਕੇ ਲਿਖ ਕੇ ਲਿਖਿਆ ਕਿ ਅਸੀਂ ਹੈਗੇ ਝਾੜੂ ਦੇ ਬੰਦੇ ਆ, ਪਰ ਜੋ ਖਹਿਰੇ ਨਾਲ ਹੋਇਆ ਇਹ ਅਨਿਆਏ ਹੋਇਆ ਵਾ। ਝਾੜੂ ਨੇ ਲਿਖਿਆ ਮੇਰੇ ਵਾਸਤੇ ਯਾਰ। ਆ ਬੀਬੀ ਜਗੀਰ ਕੌਰ ਜੀ ਦੀ Interview ਸੁਣੀ ਮੈਂ ਜੇਲ੍ਹ 'ਚ, ਤਿੰਨ ਲੇਡੀ ਸੀਗੀਆਂ ਉਹਨਾਂ ਨਾਲ, ਮੈਂ ਜੇਲ੍ਹ ਸੀ ਬੰਦ। ਡੇਲੀ ਪੋਸਟ ਟੈਲੀਵਿਜ਼ਨ ਨੇ Interview ਕੀਤੀ, ਖੜਿਆਂ ਦੀ ਕੀਤੀ ਸੀ ਉਹਨਾਂ। ਚਲੋ ਬਾਕੀ ਗੱਲਾਂ ਤਾਂ ਜਿਹੜੇ ਕਹੀਆਂ, ਉਹਨਾਂ ਨੇ ਬੀਬੀ ਜਗੀਰ ਕੌਰ ਜੀ ਨੂੰ ਪੁੱਛਿਆ ਕਿ ਆ ਜਿਹੜਾ ਖਹਿਰੇ ਤੇ ਪਰਚਾ ਦਰਜ ਹੋਇਆ ਇਹਦਾ ਕਿੱਦਾਂ ਜੀ? ਉਹਨੇ ਕਿਹਾ ਇਹ ਇਹ ਪਰਚਾ ਖਹਿਰੇ ਤੇ ਗਲਤ ਦਰਜ ਹੋਇਆ ਵਾ। ਕਹਿ ਸਕਦਾ ਕੋਈ? ਦੱਸਿਓ ਜ਼ਰਾ। ਉਹ ਮੈਂ ਤਾਂ ਥੋੜਾ ਬਹੁਤਾ ਉਹਦੇ ਨਾਲ ਧੱਕਾ ਵੀ ਕੀਤਾ ਸੀ ਜ਼ਿੰਦਗੀ 'ਚ। ਮੈਂ ਤੁਹਾਡੇ ਜ਼ਰੀਏ ਇੱਥੋਂ, ਮੈਂ ਕਦੀ ਯਾਰ ਮਾਫੀ ਮੰਗਣ 'ਚ ਸੰਗ ਹੀ ਨਹੀਂ ਰੱਖੀ। ਆ ਟੀਵੀ ਦੇ ਸਾਹਮਣੇ ਕਹਿਣਾ, ਬੀਬੀ ਜਗੀਰ ਕੌਰ ਜੀ, ਮੈਂ ਤੇਰਾ ਵੀ ਭਲਾ ਚਾਹੁੰਦਾ ਵਾਂ, ਤੈਨੂੰ ਵੀ ਦੇਖਣਾ ਚਾਹੁੰਦਾ ਕਿ ਤਰੱਕੀ ਕਰ। ਐਸਜੀਪੀਸੀ ਤੋਂ ਤੈਨੂੰ ਜੇ ਹਟਾਉਂਦੇ ਨੇ, ਜਿਹੜੀ ਤੁਸੀਂ ਗੱਲ ਕਹੀ ਆ ਐਸਜੀਪੀਸੀ ਜਿਹੜੀ ਆ ਲਫਾਫੇ ਚੋਂ ਨਹੀਂ ਨਿਕਲਣੀ ਚਾਹੀਦੀ, ਬੀਬੀ ਜਗੀਰ ਕੌਰ ਜੀ ਤੇਰਾ ਸਪੋਰਟਰ ਮੈਂ ਬੈਠਾ ਹਾਂ ਇੱਥੇ, ਮੈਂ ਬੈਠਾ ਹਾਂ। ਸੁਨੀਲ ਜਾਖੜ ਬੀਜੇਪੀ, ਸਾਡੀ ਵਿਚਾਰਧਾਰਾ ਕਲੈਸ਼ ਕਲੈਸ਼, ਬੀਜੇਪੀ ਮੈਨੂੰ ਫੜ ਕੇ ਅੰਦਰ ਦੇ ਰਹੀ ਆ। ਉਹ ਬੀਜੇਪੀ ਦਾ ਪ੍ਰਧਾਨ ਆ ਸੁਨੀਲ ਜਾਖੜ, ਉਹ ਕਹਿੰਦਾ ਖੈਰੇ ਨਾਲ ਬੜਾ ਧੱਕਾ ਹੋਇਆ ਯਾਰ। ਉਹ ਕਰ ਸਕਦਾ ਕੋਈ? ਤਾੜੀ ਜਾਖੜ ਦੀ ਮਾਰੋ ਜਰਾ। ਵਿਕਰਮ ਮਜੀਠੀਆ ਮੇਰੇ ਨਾਲ ਕੋਈ ਸਰੋਕਾਰ ਨਹੀਂ, ਵਿਰੋਧੀ ਪਾਰਟੀ ਅਕਾਲੀ ਦਲ 'ਚ ਬੈਠਾ, ਉਹਨੇ ਬਾਹਰ ਆਣ ਕੇ ਮੀਡੀਆ ਦੇ ਵਿੱਚ ਕਹਿੰਦਾ ਆ ਜਿਹੜਾ ਜ਼ੁਲਮ ਭਗਵੰਤ ਤੂੰ ਕਰ ਰਿਹਾ, ਸਿਰਫ ਇਸ ਕਰਕੇ ਕਿਉਂਕਿ ਖਹਿਰਾ ਬੋਲਦਾ ਵਾ। ਤੇ ਬਿਕਰਮ ਮਜੀਠੀਆ ਨੇ ਕਿਹਾ ਖਹਿਰੇ ਨਾਲ ਜ਼ੁਲਮ ਹੋਇਆ ਮੇਰੇ ਵੀਰੋ। ਮੈਂ ਉਹਦਾ ਵੀ ਸ਼ੁਕਰੀਆ ਅਦਾ ਕਰਦਾ ਔਰ ਮੈਂ ਹੰਡਰਡ ਪਰਸੈਂਟ ਨੋ ਅਥਾਰਟੀ ਨਾਲ ਕਹਿੰਦਾ ਕਿ ਜਿੱਦਾਂ ਧੱਕਾ ਮੇਰੇ ਨਾਲ ਕੀਤਾ, ਝੂਠਾ ਮੁਕੱਦਮਾ ਨਸ਼ੇ ਦਾ, ਡਰੱਗਸ ਦਾ ਕੀਤਾ, ਮੈਂ ਸਮਝਦਾ ਕਿ ਬਿਕਰਮ ਦੇ ਨਾਲ ਵੀ ਉਹੀ ਹੋ ਰਿਹਾ ਵਾ। ਕੋਈ ਪੋਲੀਟੀਕਲ ਬੰਦਾ, ਲੀਡਰ ਨਸ਼ਿਆਂ ਦਾ ਵਪਾਰੀ ਨਹੀਂਗਾ, ਅਸੀਂ ਧੰਦਾ ਨਹੀਂ ਕਰਦੇ। ਠੀਕ ਹੈ, ਸਾਡੇ ਨਾਲ ਇਲੈਕਸ਼ਨਾਂ 'ਚ ਲੋਕੀ ਫਿਰਦੇ ਤੁਰਦੇ ਨੇ, ਜਿਹੜੇ ਕਿਤੇ ਵਿਚਾਰੇ ਫਸ ਜਾਂਦੇ, ਉਹਨਾਂ ਦੀਆਂ ਫੋਟੋਆਂ ਸਾਡੇ ਨਾਲ ਆ ਜਾਂਦੀਆਂ ਜਾਂ ਟੈਲੀਫੋਨ ਕਾਲ ਆ ਗਏ ਤੇ ਉਹਦੇ ਤੁਹਾਨੂੰ ਗੁਨਾਹਗਾਰ ਬਣਾ ਦਿੰਦੇ। ਮੈਂ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ, ਪਰ ਆਮ ਕੁਆਇਟ ਸ਼ੋਰ ਉਹਦੇ ਨਾਲ। ਤੇ ਹੁਣ ਉਹ ਬੋਲਦਾ ਦੁਬਾਰਾ ਨਾ, ਹੁਣ ਭਗਵੰਤ ਦੀ ਪੂਰੀ ਟਿੱਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫਿਰ ਫੜ ਕੇ ਅੰਦਰ ਦੇਣਾ, ਤੇ ਜੇ ਦੇਣਗੇ ਮੈਂ ਖਹਿਰਾ ਉਹਦੇ ਨਾਲ ਜਾ ਕੇ ਉਹਦਾ ਖੜੂੰਗਾ ਤੇ ਡਟ ਕੇ ਉਹਦੀ ਸਪੋਰਟ ਕਰੂੰ, ਮੈਂ ਕਰੂੰਗਾ ਤੁਹਾਡੇ ਸਿਰ ਤੇ। ਸਿਮਰਨਜੀਤ ਸਿੰਘ ਮਾਨ ਐਮਪੀ, ਇੱਕ ਬਜ਼ੁਰਗ, ਅੱਛੇ, ਬਹੁਤ ਠੋਸ ਬੰਦਾ, ਭਾਵੇਂ ਇਕੱਲਾ ਹੀ ਰਹਿ ਜਾਏ ਉਹ, ਉਹਨੂੰ ਜਦੋਂ ਪੁੱਛਿਆ ਗਿਆ, ਇਹ ਗੱਲ ਕੀਤੀ, ਕਹਿੰਦਾ ਖਹਿਰੇ ਨਾਲ ਧੱਕਾ ਹੋਇਆ। ਹੋਰ ਅਨੇਕਾਂ ਕਈਆਂ ਦੇ ਨਾਮ ਭੁੱਲ ਜੂੰਗਾ ਮੈਂ। ਮੇਰੀ ਪਾਰਟੀ ਜਿਹਨੂੰ ਕਹਿੰਦੇ ਨਾ ਕਿ ਕਈ ਵਾਰੀ ਚਲੋ ਲੋਕਾਂ ਨੇ ਗੁੱਸਾ ਕੀਤਾ ਯਾਰ ਕਿ ਪਾਰਟੀ ਨੂੰ ਤਾਂ ਇੱਥੇ ਇਹ ਤਾਂ ਬਿਲਕੁਲ ਸ਼ਰੇਆਮ ਚਿੱਟੇ ਦਿਨ ਧੱਕਾ ਹੋਇਆ ਤੇ ਪਾਰਟੀ ਨੂੰ ਖੜਨਾ ਚਾਹੀਦਾ ਸੀ ਉਹਦੇ ਨਾਲ। ਮੈਨੂੰ ਗੱਲ ਮੈਨੂੰ ਇਸ ਗੱਲ ਦਾ ਵੀ ਗੁੱਸਾ ਕੋਈ ਨਹੀਂ ਗਾ, ਡਸਨਟ ਮੈਟਰ, ਮੈਂ ਤੁਹਾਨੂੰ ਅੱਗੇ ਆਣ ਕੇ ਕਹਾਣੀ ਸੁਣਾਉਣਾ ਆਪਣੀ ਜ਼ਰਾ। ਪਰ ਫਿਰ ਵੀ ਮੇਰੀ ਪਾਰਟੀ ਮੇਰੇ ਨਾਲ ਖੜੀ ਰਹੀ ਸਭ, ਸਟਾਰਟਿੰਗ ਫਰੋਮ ਪ੍ਰੈਜ਼ੀਡੈਂਟ ਰਾਜਾ ਵੜਿੰਗ। ਇੱਕ ਵਾਰ ਰਾਜਾ ਵੜਿੰਗ ਲਈ ਤਾੜੀ ਮਾਰੋ। ਉਹਨੇ ਮੈਨੂੰ ਕਿਹਾ ਜਦੋਂ ਮੈਂ ਨਿਕਲਿਆ ਨਾ, ਕਹਿੰਦਾ ਮੈਂ ਆਪਣੇ ਬੇਟੇ ਨੂੰ ਦੱਸਿਆ ਸੀਗਾ ਕਿ ਜੇ ਪੁੱਤ ਹੋਵੇ ਤੇ ਮਹਿਤਾਬ ਵਰਗਾ ਹੋਵੇ। ਇਹ ਮੈਂ ਗੱਲ ਓਪਨ ਕਹਿ ਰਿਹਾ, ਇੱਕ ਵਾਰੀ ਉਹਦਾ ਧੰਨਵਾਦ ਕਰੋ। ਪ੍ਰਤਾਪ ਸਿੰਘ ਬਾਜਵਾ ਸਾਡੇ ਫੈਮਿਲੀ ਰਿਲੇਸ਼ਨਸ ਨੇ ਉਹਨਾਂ ਦੇ ਪਿਤਾ ਜੀ ਨਾਲ, ਸਰਦਾਰ ਸਤਨਾਮ ਸਿੰਘ ਬਾਜਵਾ ਨੂੰ ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਉਹਨੂੰ ਆਪਣੇ ਪਿਤਾ ਜੀ ਦੇ ਨਾਲ ਮਿਲਦੇ ਦੇਖਿਆ, ਉਹ ਮਿਨਿਸਟਰ ਰਹੇ ਨੇ, ਉਹ ਮੈਨੂੰ ਆਏ ਤੇ ਇਹ ਸਾਰੇ ਤਿੰਨ ਤਿੰਨ ਵਾਰੀ ਮਿਲਣ ਆਏ ਮੈਨੂੰ ਜੇਲ੍ਹਾਂ ਦੇ ਵਿੱਚ। ਦਵਿੰਦਰ ਯਾਦਵ ਸਾਡੇ ਜਿਹੜੇ ਜਨਰਲ ਸੈਕਟਰੀ ਬਣੇ, ਉਹ ਬਣੇ। ਚਰਨਜੀਤ ਸਿੰਘ ਚੰਨੀ ਫਾਰਮਰ ਚੀਫ ਮਿਨਿਸਟਰ, ਹਾ ਦਾ ਨਾਰਾ ਮਾਰਿਆ ਮੇਰੇ ਹੱਕ ਵਿੱਚ। ਸਰਦਾਰ ਨਵਜੋਤ ਸਿੰਘ ਸਿੱਧੂ, ਇੱਕ ਤਾੜੀ ਮਾਰੋ, ਉਹਨੇ ਮੇਰੇ ਦਾ ਹਾ ਦਾ ਨਾਰਾ ਮਾਰਿਆ। ਸੁੱਖੀ ਰੰਧਾਵਾ ਫਾਰਮਰ ਡਿਪਟੀ ਚੀਫ ਮਿਨਿਸਟਰ, ਉਹਨਾਂ ਨੇ ਮੇਰੇ ਮਿਲੇ ਮੈਨੂੰ, ਮੇਰੇ ਹੱਕ 'ਚ ਬਿਆਨ ਦਿੱਤਾ ਠੋਕ ਕੇ। ਪ੍ਰਗਟ ਪ੍ਰਗਟ ਸਿੰਘ Olympian, captain Indian hockey team, M L A Jalandhar, ਇੱਕ ਵਾਰ ਪ੍ਰਗਟ ਲਈ ਵੀ ਤਾੜੀ ਮਾਰੋ। ਉਸ ਤੋਂ ਬਾਅਦ ਜਿਹੜੇ ਬਾਕੀ ਕੁਲੀਗਸ ਐਮਐਲਏਜ਼, ਬਿਕਰਮ ਚੌਧਰੀ, ਅੱਜ ਬਾਬਾ ਹੈਨਰੀ ਜੀ, ਕਿੱਕੀ ਢਿੱਲੋਂ, ਕੁਸ਼ਲਦੀਪ ਸਿੰਘ ਜੀ, ਚੱਬੇਵਾਲ ਰਾਜਕੁਮਾਰ ਜੀ, ਅੱਜ ਮੈਂ ਕਿਹਾ ਸੀ ਆਏ ਮਦਰ ਬਿਮਾਰ ਨੇ, ਸਮਝ ਗਏ, ਦਰਜਾ ਬਦਰਜਾ ਸਾਰੇ ਐਮਐਲਏਜ਼ ਨੇ। ਗੱਲ ਇਹ ਸੀਗੀ ਲੱਖਾ ਸਿਧਾਣਾ, ਲੱਖਾ ਸਿਧਾਣਾ ਇੱਕ ਵਾਰ ਉਹਦੇ ਲਈ ਤਾਂ ਜਕਾਰਾ ਛੱਡੋ ਲੱਖੇ ਸਿਧਾਣੇ।
ਥੋੜਾ ਜਿਹਾ ਮੇਰੀ ਪਾਰਟੀ ਦੇ ਕਈ ਵਾਰੀ ਆਗੂਆਂ ਦੇ ਖਿਲਾਫ ਬੋਲ ਜਾਂਦਾ, ਮੈਂ ਉਹਨੂੰ ਪਿਆਰ ਨਾਲ ਸਮਝਾਉਂਗਾ ਕਿ ਹੁਣ ਆਪਾਂ ਬੋਲਣਾ ਹੀ ਨਹੀਂ ਕਿਸੇ ਦੇ ਖਿਲਾਫ ਯਾਰ, ਛੱਡੋ ਗੱਲ ਨੂੰ, ਆਪਾਂ ਪੰਜਾਬ ਦੀ ਲੜਾਈ ਲੜੀਏ ਅੱਗੇ। ਕਿੰਨਾ ਕੁਝ ਪੰਜਾਬ ਦੇ ਨਾਲ ਹੋ ਰਿਹਾ ਵਾ। ਗੁਰਬਾਣੀ ਚ ਆਉਂਦਾ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰਬਾਣੀ ਚ ਸਾਡੀ ਪਾਣੀ ਸਾਡਾ ਪਾਣੀ ਗੰਦਲਾ ਹੋ ਗਿਆ, ਸਾਡੀ ਆਬੋ ਹਵਾ ਖਰਾਬ ਹੋ ਗਈ, ਕੈਂਸਰ ਨਾਲ ਲੋਕ ਮਰ ਰਹੇ ਨੇ, ਨਸ਼ੇ ਆ ਗਏ ਪੰਜਾਬ ਦੇ ਵਿੱਚ, ਬੇਅਦਬੀਆਂ ਹੋ ਗਈਆਂ, ਸਾਡੇ ਬੱਚੇ ਜਹਾਜ਼ਾਂ ਦੇ ਜਹਾਜ਼ ਭਰ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਸਾਡੇ ਹਸਪਤਾਲਾਂ ਦੇ ਵਿੱਚ ਗਰੀਬ ਆਦਮੀ ਇਲਾਜ ਨਹੀਂ ਕਰ ਸਕਦਾ, ਪੜ੍ਹਨ ਵਾਸਤੇ ਬੰਦੋਬਸਤ ਹੈ ਨਹੀਂਗਾ। ਇੱਕ ਮੁੱਦਾ ਕਿਤੇ ਯਾਰ, ਇੱਕ ਮੁੱਦਾ ਵਾ। ਮੈਂ ਜਦੋਂ ਜੇਲ੍ਹ ਵਿੱਚ ਗਿਆ, ਮੇਰੇ ਤੇ ਕੈਮਰਾ ਲਾਤਾ ਬੈਰਕ 'ਚ, ਕਮਰੇ ਦੇ ਅੰਦਰ ਸਵਾਦ ਲੈਣ ਵਾਸਤੇ। ਲੈ ਲਓ ਸਵਾਦ ਯਾਰ, ਲੈ ਲਓ ਸਵਾਦ, ਮੈਨੂੰ ਕੋਈ ਇਤਰਾਜ਼ ਨਹੀਂਗਾ। ਝੂਠੇ ਪਰਚੇ ਕਰਤੇ। ਇਹ ਜਦੋਂ ਤਿੰਨ ਪਹਿਲਾਂ ਪਰਚਿਆਂ 'ਚ ਨਹੀਂ ਫੜ ਸਕੇ ਮੈਨੂੰ, ਉਹਨਾਂ 'ਚ ਮੇਰੀ ਅਗਾਊਂ ਜ਼ਮਾਨਤ ਹੋਈ। ਮੇਰੀ ਸਿਸਟਰ, ਪੁਲਿਸ ਵਾਲੇ ਕਹਿੰਦੇ ਤੁਸੀਂ ਜੀ ਮਾਨ ਦੀ ਘਰ ਵਾਲੀਆਂ ਦੇ ਖਿਲਾਫ ਬੋਲੇ ਜੀ, ਐ ਜੀ ਉਹ ਜੀ, ਨਾਟ ਰਿਅਲਾਈਜ਼ਿੰਗ ਨੇਵੀ ਦੇ ਉਹਨਾਂ ਦੀ ਘਰ ਵਾਲੀ ਆ ਅੱਜ, ਉਹਦੇ ਤੇ ਚਾਰ ਸੌ ਵੀਹ ਦਾ ਪਰਚਾ ਦਰਜ ਕੀਤਾ। ਮੈਂ ਕੀ ਕਰਦਾ ਫਿਰ, ਸਮਝਾਇਓ ਮੈਂ ਜ਼ਰਾ। ਮੈਂ ਇਹਨਾਂ ਦੇ ਔਰਤਾਂ ਦੇ ਗਲ ਵਿੱਚ ਜਾ ਕੇ ਹਾਰ ਪਾਉਂਦਾ? ਆਪਣਾ ਨਹੀਂ ਦੇਖਦੇ ਕੀ ਕੀਤਾ ਤੁਸੀਂ? ਪਰ ਚਲੋ ਛੱਡੋ, ਉਹ ਵੀ ਉਸ ਨੂੰ ਪਾਸੇ ਕਰ ਦਿਓ। ਮੈਂ ਜਦੋਂ ਜੇਲ੍ਹ ਸੀਗਾ, ਜਦੋਂ ਇਹਨਾਂ ਨੇ ਆਪਣੇ ਵੱਲੋਂ ਤਾਂ ਕਿਹਾ ਇਹਨੂੰ ਟੌਰਚਰ ਕਰੋ, ਇਹਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰੋ, ਇਹਨੂੰ ਡਰਾਓ, ਇਹਨੂੰ ਧਮਕਾਓ। ਉਹ ਮੈਂ ਗੱਲ ਫਿਰ ਸ਼ਾਰਟ ਕਹਿ ਦੇਣਾ ਕਿ ਫਿਰ ਭਗਵੰਤ ਤੂੰ ਤਾਂ ਪੜ੍ਹੀ ਨਹੀਂ ਹਿਸਟਰੀ ਯਾਰ। ਕੇਜਰੀਵਾਲ ਨੂੰ ਤਾਂ ਚਲੋ ਪੰਜਾਬ ਦਾ ਨਹੀਂ ਪਤਾ, ਉਹ ਐਵੇਂ ਐਵੇਂ ਖੜ ਕੇ ਉੱਥੇ ਕਹਿ ਦਿੰਦਾ ਬੋਲੇ ਸੋ ਨਿਹਾਲ, ਫਰਜ਼ੀ ਹੁੰਦੀ ਆ। ਪਤਾ ਨਹੀਂ ਜੇ ਬਾਹਰ ਜਾਂਦਾ ਕਿਸੇ ਦੂਜੇ ਇਲਾਕੇ ਤਾਂ ਭਾਰਤ ਮਾਤਾ ਦੀ ਜੈ। ਇੱਕ ਤਾੜੀ ਮਾਰੋ, ਸਾਡੇ ਦਰਮਿਆਨ ਆ ਚੁੱਕੇ ਨੇ ਸੁਖਵਿੰਦਰ ਸਿੰਘ ਜੀ ਕੋਟਲੀ, ਐਮਐਲਏ ਆਦਮਪੁਰ। ਇੱਕ ਵਾਰ ਤਾੜੀ ਮਾਰੋ ਜ਼ਰਾ। ਬੋਲਿਆ ਪੂਰਾ ਠੋਕ ਕੇ। ਨਵਤੇਜ ਸਿੰਘ ਚੀਮਾ ਜੀ ਕਿੱਥੇ ਨੇ ਜੀ? ਆ ਬਹਿ ਗਏ ਨੇ। ਇਹ ਆ ਤਾਂ ਮੇਰਾ ਛੋਟਾ ਭਰਾ, ਇਹ ਇਹਦੇ ਲਈ ਡਬਲ ਤਾੜੀ ਮਾਰਿਓ ਜਰਾ ਇੱਕ ਵਾਰੀ। ਇਹਨੂੰ ਮੈਂ ਖੜਾ ਕਰਨਾ, ਤੁਹਾਨੂੰ ਦੱਸਤਾ ਵਾ। ਮੈਂ ਆਪਣੇ ਨਾਮ ਤੇ ਵੋਟ ਮੰਗੂਗਾ ਸੁਲਤਾਨਪੁਰ ਤੇ ਜਾ ਕੇ, ਜਾਂ ਮੈਨੂੰ ਚੁਣ ਲਓ ਤੇ ਜਾਂ ਵਪਾਰੀ ਚੁਣ ਲਓ। ਚਲੋ ਉਹਨਾਂ ਨਾਲ ਵੀ ਸਾਡਾ ਕੁਝ ਨਹੀਂ ਗਾ, ਉਹਨਾਂ ਦਾ ਵੀ ਨਾਮ ਨਹੀਂ ਲੈਣਾ ਚਾਹੁੰਦਾ। ਉਹਨਾਂ ਨੇ ਜੋ ਕਰਨਾ ਸੀਗਾ ਉਹਨਾਂ ਨੇ ਵੀ ਕੀਤਾ, ਛੱਡੋ। ਮੈਂ ਜਦੋਂ ਅੰਦਰ ਜੇਲ੍ਹ ਸੀਗਾ, ਮੈਂ ਕਿਤਾਬਾਂ ਪੜ੍ਹੀਆਂ, ਮੈਂ ਆਲਮੋਸਟ ਦਸ ਕੁ ਚੰਗੀਆਂ ਪਾਏਦਾਰ ਕਿਤਾਬਾਂ ਪੜ੍ਹੀਆਂ। ਇੱਕ ਮੁੰਡੇ ਨੇ ਬਹੁਤ ਅੱਛੀ ਕਿਤਾਬ ਲਿਖੀ ਆ, ਅਗਰ ਤੁਹਾਡੇ ਚੋਂ ਕੋਈ ਪੜ੍ਹ ਲਵੇ, ਪੰਜਾਬੀ ਚ ਵੀ ਹੈਗੀ, ਮੈਂ ਤਾਂ ਅੰਗਰੇਜ਼ੀ ਵਾਲੀ ਪੜ੍ਹੀ ਸੀ, Amandeep Singh Sandhu, Fault Journeys Through the Fault Lines of Punjab. Punjab ਦੇ ਵਿੱਚ ਕੀ ਕੀ ਵਾਪਰਿਆ, ਨਿੱਕੀ ਨਿੱਕੀ ਡਿਟੇਲ। ਐਡੀ ਕਿਤਾਬ ਚਾਰ ਸਾਢੇ ਚਾਰ ਸੌ ਸਫੇ ਦੀ ਮੈਂ ਪੜ੍ਹੀ। ਉਹ ਜਦੋਂ ਮੈਂ ਕਿਤਾਬ ਬੰਦ ਕੀਤੀ, ਜੋ ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਅਕਾਊਂਟ ਦਿੱਤਾ, ਸਾਡਾ ਰਾਜ ਭਾਗ ਜਦੋਂ ਟੁੱਟਿਆ, ਉਹ ਪੜ੍ਹ ਹੀ ਨਹੀਂ ਹੁੰਦਾ ਯਾਰ।
ਉਦਣ ਰੋਇਆ ਮੈਂ ਪੰਜਾਬ ਦੇ ਵਿੱਚ, ਜੇਲ੍ਹ 'ਚ ਮੈਂ ਰੋਇਆ। ਉਹ ਮੈਨੂੰ ਡਰ ਦੇ ਆਂਸੂ ਨਹੀਂ ਸੀਗੇ, ਹੰਝੂ ਨਹੀਂ ਸੀਗੇ, ਉਹ ਮੇਰੇ ਮੈਨੂੰ ਜਦੋਂ ਮੈਂ ਆਪਣੀ ਕੌਮ ਤੇ ਸਟੇਟ ਸੋਚੀ, ਦੇਖਿਆ ਆਪਣਾ ਘਰ ਬਣਿਆ ਹੋਵੇ ਆਲੀਸ਼ਾਨ, ਮਹਾਰਾਜਾ ਰਣਜੀਤ ਸਿੰਘ ਵਰਗਾ ਗੌਰਵਮਈ ਰਾਜ, ਜਦੋਂ ਉਹ ਡਿੱਗਿਆ, ਟੁੱਟਿਆ, ਕਾਇਰਾਂ ਨੇ, ਧੋਖੇਬਾਜ਼ਾਂ ਨੇ ਵਿੱਚ ਬਹਿ ਕੇ ਖੰਜਰ ਮਾਰ ਮਾਰ ਕੇ ਹਰਾਇਆ, ਉਦੋਂ ਰੋਇਆ ਮੈਂ। ਫਿਰ ਮੈਂ ਪੜਿਆ, ਹੋਰ ਕੈਰੈਕਟਰਸ ਪੜ੍ਹੇ, ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦਾ ਕਿਹਾ ਆ, ਜਿਹੜਾ ਪੈਲਸਟਾਈਨ ਦਾ, ਫਲਸਤੀਨ ਤੇ ਇਜ਼ਰਾਈਲ ਇਜ਼ਰਾਈਲ ਦਾ ਜਿਹੜਾ ਝਗੜਾ ਪਿਆ, ਇਹ ਪੜਿਆ ਚੰਗੀ ਤਰ੍ਹਾਂ ਨਾਲ। ਫਿਰ ਮੈਂ ਇੱਕ ਸਭ ਤੋਂ ਅੱਛਾ ਕੈਰੈਕਟਰ ਪੜਿਆ, ਜਿੱਥੋਂ ਮੈਂ ਹੁਣ ਬਦਲਣ ਲੱਗਿਆ ਜ਼ਿੰਦਗੀ ਆਪਣੀ। ਹੁਣ ਜਿੰਨੀ ਵੀ ਮੇਰੀ ਜ਼ਿੰਦਗੀ ਬਕਾਇਆ, ਉਹ ਕਿਹੜੇ ਲੇਖੇ ਲਾਉਣੀ ਆ? ਆ ਜਿਹੜੀਆਂ ਛੋਟੀਆਂ ਜੀਆਂ ਕਿ ਮੈਂ ਤੂੰ ਮੈਨੂੰ ਪਰਚਾ ਕੀਤਾ, ਮੈਂ ਤੇਰੇ ਇੱਕੀ ਦੇ ਇਕੱਤੀ ਬੋਲੂੰਗਾ, ਇਹ ਮੇਰਾ ਏਜੰਡਾ ਹੀ ਨਹੀਂਗਾ ਹੁਣ, ਹੈ ਨਹੀਂਗਾ ਏਜੰਡਾ। ਹਾਂ, ਕੱਲ ਨੂੰ ਵਾਹਿਗੁਰੂ ਸਾਨੂੰ ਰਾਜ ਬਖਸ਼ੂਗਾ, ਮੈਂ ਆਪਣੇ ਲਈ ਇਨਸਾਫ ਨਹੀਂ ਕਰਾਉਣਾ, ਜੋ ਮੇਰੇ ਨਾਲ ਹੋਇਆ ਕਿਸੇ ਹੋਰ ਪੰਜਾਬ ਦੇ ਪੁੱਤ ਦੇ ਨਾਲ ਨਾ ਹੋਵੇ, ਉਹ ਇਨਸਾਫ ਜ਼ਰੂਰ ਇੱਕ ਵਾਰੀ ਕਰਾਉਣਾ ਵਾ, ਬਸ ਇਨਸਾਫ ਹੀ ਕਰਾਉਣਾ ਵਾ। ਇਹਨਾਂ ਨੇ ਤਾਂ ਬੇਇਨਸਾਫੀ ਕੀਤੀ ਨਾ, ਇਹਨਾਂ ਦਾ ਝੂਠ ਘੜਿਆ, ਮੈਂ ਸੱਚ ਕਰਨਾ ਵਾ, ਸੱਚ। ਚਲੋ, ਉਸ ਗੱਲ 'ਚ ਵੀ ਮੈਂ ਨਹੀਂ ਜਾਂਦਾ, ਛੱਡ ਦਿੰਨੇ ਉਸ ਗੱਲ ਨੂੰ। ਜਿਹੜਾ ਕੈਰੈਕਟਰ ਮੈਨੂੰ ਬਹੁਤ ਇਨਫਲੂਐਂਸ ਕੀਤਾ, ਉਹ ਕੈਰੈਕਟਰ ਹੈਗਾ ਨੈਲਸਨ ਮੰਡੇਲਾ, ਸਾਊਥ ਅਫਰੀਕਾ। ਤਿੰਨ ਸੌ ਕੇ ਚਾਰ ਸੌ ਸਾਲ ਤੋਂ ਉੱਥੋਂ ਦੇ ਤਰਾਨਵੇਂ ਪਰਸੈਂਟ ਕਾਲੇ ਗੁਲਾਮ ਸੀ ਰੱਖੇ ਹੋਏ, ਸਲੇਵਸ, ਸਲੇਵਰੀ। ਉਹਨਾਂ ਨੇ ਉੱਥੋਂ ਹੀ।